ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੈਂਬਰ ਆਫ ਪਾਰਲੀਮੈਂਟ ਜੋ ਬਰੈਂਪਟਨ ਨਾਰਥ ਕੈਲਡਨ ਏਰੀਆ ਤੋਂ ਨੇ ਤੇ ਨਾਲ ਹੀ Secretary of State Combating Crime ਦਾ ਅਹੁਦਾ ਜਿਨ੍ਹਾਂ ਨੂੰ ਮਿਲਿਆ ਹੈ, ਰੂਬੀ ਸਹੋਤਾ ਜੀ। ਉਹਨਾਂ ਦੇ ਵੱਲੋਂ ਅੱਜ ਇੱਥੇ ਕੈਲਡਨ ਦੇ ਵਿੱਚ ਬਾਰਬੀਕਿਊ ਕਰਵਾਇਆ ਜਾ ਰਿਹਾ ਹੈ। ਕੈਲਡਨ ਦੇ ਵਿੱਚ ਇਹ ਉਹਨਾਂ ਦਾ ਪਹਿਲਾ ਬਾਰਬੀਕਿਊ ਹੈ, ਕਿਉਂਕਿ ਜਿੱਦਾਂ ਹੀ ਇਲੈਕਸ਼ਨਸ ਹੋਈਆਂ, ਉਹਨਾਂ ਨੂੰ ਜਿੱਤ ਪ੍ਰਾਪਤ ਹੋਈ, ਤਾਂ ਉਸ ਤੋਂ ਬਾਅਦ ਉਹਨਾਂ ਦਾ ਇਹ ਪਹਿਲਾ ਬਾਰਬੀਕਿਊ ਹੈ, ਜਿੱਥੇ ਕਿ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਉਹਨਾਂ ਨੂੰ ਰਿਸਪਾਂਸ ਮਿਲ ਰਿਹਾ। ਵੱਖ-ਵੱਖ ਕਮਿਊਨਿਟੀਜ਼ ਦੇ ਲੋਕੀ ਇੱਥੇ ਪਹੁੰਚੇ ਹੋਏ ਨੇ। ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Brampton Mayor Patrick Brown is with us. Hello, sir. How are you doing?
Great. We're here at Ruby Sahota's annual summer barbecue. Brampton coming together, and it's a great day for a barbecue.
And what do you want to say about Ruby Sahota personally, like about her work?
Well, it's great to have Ruby Sahota elevated to the federal cabinet now with the responsibility for combating crime. We're going to work closely with Ruby to make sure Brampton and Canada is safe.
Sir, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਇਵੈਂਟ ਬਾਰੇ?
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰੂਬੀ ਸਹੋਤਾ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਆ। She is our new minister for combating crime. ਬਹੁਤ ਵੱਡਾ ਇਸ਼ੂ ਹੈਗਾ ਸਾਡੇ ਸ਼ਹਿਰ ਦੇ ਵਿੱਚ। ਸੋ ਜਿਹੜੀ ਵੀ ਚੇਂਜਸ ਰੂਬੀ ਸਹੋਤਾ ਫੈਡਰਲ ਸਰਕਾਰ ਦੇ ਵਿੱਚ ਲੈ ਕੇ ਆਉਣਗੇ, City of Brampton, Region of Peel, Peel Police, ਆਪਾਂ ਮੇਕ ਸ਼ੋਰ ਕਰਾਂਗੇ, ਆਪਾਂ ਹਮੇਸ਼ਾ ਉਹਨਾਂ ਦੇ ਇਸ ਗੱਲਾਂ ਦੇ ਵਿੱਚ ਸਾਥ ਦੇਵਾਂਗੇ। ਸੋ ਉਹਨਾਂ ਨੂੰ ਬਹੁਤ-ਬਹੁਤ ਅੱਜ ਵਧਾਈ ਦਿੰਦੇ ਹਾਂ।
ਰੂਬੀ ਸਹੋਤਾ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਬਾਰਬੀਕਿਊ ਇੱਥੇ ਕਰਵਾਇਆ ਜਾ ਰਿਹਾ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਅੱਜ ਬਾਰਬੀਕਿਊ ਹੋ ਰਿਹਾ ਕੈਲਡਨ ਦੇ ਵਿੱਚ, ਪਹਿਲੀ ਵਾਰ ਕਰਵਾਇਆ ਗਿਆ ਤੁਹਾਡੇ ਵੱਲੋਂ, ਕਿਵੇਂ ਦਾ ਇੱਥੇ ਰਿਸਪਾਂਸ ਮਿਲ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ, ਮੌਸਮ ਵੀ ਬੜਾ ਸਾਥ ਦੇ ਰਿਹਾ ਹੈਗਾ ਆ। It's a beautiful day and ਮੈਂ ਸੋਚਿਆ ਵੀ ਇੱਕ ਨਵਾਂ ਏਰੀਆ ਹੈਗਾ ਮੇਰੇ ਲਈ। ਹੁਣੀ ਮੈਂ ਵੈਲੀਵੁੱਡ ਚੋਂ ਵੀ ਆਈ ਹੈਗੀ ਆ, ਉੱਥੇ ਵੀ ਇੱਕ ਇਸ ਤਰ੍ਹਾਂ ਦਾ ਇਵੈਂਟ ਹੋ ਰਿਹਾ ਹੈਗਾ ਐਂਡ ਉੱਥੇ ਲੋਕਾਂ ਨੂੰ ਵੀ ਮੈਂ ਕਿਹਾ ਹੈਗਾ ਵੀ ਤੁਸੀਂ ਇੱਥੇ ਸਾਊਥ ਫੀਲਡਸ ਵਾਲੇ ਇਵੈਂਟ 'ਚ ਆਓ। ਬਹੁਤ ਲੋਕਲ ਇੱਥੇ ਸੀਨੀਅਰਸ ਕਲੱਬਸ ਨੇ, ਜਿਹੜੇ ਲੋਕ ਰਹਿੰਦੇ ਹੈਗੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ। A lot of people are coming by. I just want to say ਸਾਰਿਆਂ ਨੂੰ ਵੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜੇ ਸਪੋਰਟਰਸ ਬਰੈਂਪਟਨ ਤੋਂ ਵੀ ਹੈਗੇ ਨੇ, ਉਹ ਵੀ ਅੱਜ ਆਏ ਹੈਗੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। And it's just nice. I love representing this area. ਮੇਰੇ ਲਈ ਇੱਕ ਨਵਾਂ ਏਰੀਆ ਹੈਗਾ, ਜਿਸ ਤਰ੍ਹਾਂ ਆਪਾਂ ਕਿਹਾ ਹੈਗਾ ਆ, ਪਰ it's a very familiar feeling here as well. It feels like home and I'm so happy to be representing it.
ਤੇ ਮੈਮ, ਇਹ ਬਾਰਬੀਕਿਊ ਜਿਹੜੇ ਹਰ ਸਾਲ ਜਿਵੇਂ ਕਰਵਾਏ ਜਾਂਦੇ ਨੇ, ਤਾਂ ਕੀ ਰੀਜ਼ਨ ਹੁੰਦਾ ਇਹਦੇ, ਕਿਉਂ ਕਰਵਾਏ ਜਾਂਦੇ ਨੇ?
ਹਾਂਜੀ, it's just ਇੱਕ reason to bring community together. ਲੋਕ ਸਪੈਸ਼ਲੀ ਜੇ ਨੇਬਰਹੁੱਡ ਵਾਲੇ ਲੋਕ ਵੀ ਨਿਕਲਦੇ ਹੈਗੇ ਆ, ਇੱਕ ਦੂਜੇ ਨੂੰ ਜਾਣ ਪਛਾਣਦੇ ਹੈਗੇ ਆ। It's nice to give back to the community. ਉਹਨਾਂ ਲਈ ਕੋਈ ਐਕਟੀਵਿਟੀ ਹੋ ਜਾਂਦੀ ਹੈਗੀ ਆ। So it's just a positive thing to do in the summer. ਮੌਸਮ ਵੀ ਵਧੀਆ ਹੁੰਦਾ, ਲੋਕ ਕੁਛ ਨਾ ਕੁਛ ਦੇਖ ਰਹੇ ਹੈਗੇ ਨੇ ਵੀ ਉਹਨਾਂ ਦੀ ਕਮਿਊਨਿਟੀ 'ਚ ਕੁਛ ਹੋ ਰਿਹਾ ਹੈਗਾ ਜਿੱਥੇ ਉਹ ਅਟੈਂਡ ਕਰ ਸਕਦੇ।
ਫੀਡਬੈਕ ਵੀ ਦੇ ਕੇ ਜਾਂਦੇ ਨੇ ਲੋਕ ਆਪਣੀ ਇੱਥੇ?
ਯੈਸ, ਡਿਫਰੈਂਟ ਇਸ਼ੂਜ਼ ਤੇ ਫੀਡਬੈਕ ਵੀ ਮਿਲਦੀ ਹੈਗੀ ਆ, ਜਾਂ ਜੇ ਕੋਈ ਲੌਂਗਰ ਮੀਟਿੰਗ ਚਾਹੁੰਦਾ ਹੈਗਾ, ਉਹ ਮੀਟਿੰਗ ਵੀ ਬੁੱਕ ਕਰ ਲੈਂਦੇ ਹੈਗੇ ਆ ਇੱਥੇ ਆ ਕੇ।
ਪਰ ਜੇ ਛੋਟੀ ਗੱਲਬਾਤ ਹੈਗੀ ਆ ਤਾਂ ਔਨ the spot ਬਹੁਤ ਲੋਕ ਆਪਣੀ ਗੱਲਬਾਤ ਸੁਣਾਉਂਦੇ ਹੈਗੇ ਆ। ਹਾਂਜੀ।
ਰੂਬੀ ਸਹੋਤਾ ਜੀ ਦੇ ਫਾਦਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵੀ ਜਿਹੜੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਭ ਤੋਂ ਪਹਿਲਾਂ ਤਾਂ ਮੇਰੀ ਜਿੰਨੇ ਵੀ ਹਮਦਰਦ ਟੈਲੀਵਿਜ਼ਨ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਵੀ ਨਾਗਰਿਕ ਇੱਥੇ ਅੱਜ ਆਏ ਨੇ, ਜਿੰਨੇ ਵੀ ਸਿਟੀਜ਼ਨ ਜਾਂ ਐਜ ਏ ਵਿਜ਼ਟਰ ਜਿਹੜੇ ਇੱਥੇ ਅੱਜ ਬਾਰਬੀਕਿਊ ਤੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਹਰ ਇੱਕ ਮੈਂਬਰ ਪਾਰਲੀਮੈਂਟ ਨੂੰ ਆਪਣੇ ਹਲਕੇ ਦੇ ਹਰ ਨਾਗਰਿਕ ਦੀ, ਹਰ ਵੋਟਰ ਦੀ ਹਰ ਸਾਲ ਬਾਅਦ ਇਹੋ ਜਿਹੇ ਬਾਰਬੀਕਿਊ ਲਾਜ਼ਮੀ ਕਰਨੇ ਚਾਹੀਦੇ ਨੇ, ਤਾਂ ਕਿ ਤੁਹਾਨੂੰ ਆਪਣੇ ਵੋਟਰਾਂ ਦਾ, ਆਪਣੇ ਏਰੀਏ ਦੀਆਂ ਸਾਰੀਆਂ ਜੋ ਤਕਲੀਫਾਂ ਹਨ, ਉਹਨਾਂ ਦਾ ਪਤਾ ਲੱਗ ਸਕੇ। ਇਹ ਬਾਰਬੀਕਿਊ ਹਰ ਹਰ ਤਰ੍ਹਾਂ ਨਾਲ ਕਮਿਊਨਿਟੀ ਦੇ ਵਿੱਚ ਇੱਕ ਦੂਜੇ ਦਾ ਪਿਆਰ ਵਧਾਉਂਦੇ ਨੇ, ਇੱਕ ਦੂਜੇ ਦਾ ਸਤਿਕਾਰ ਕਰਦੇ ਨੇ।
ਐੱਮਪੀ ਸੋਨੀਆ ਸਿੱਧੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। Hamdard Tv ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਮੈਮ, ਅੱਜ ਰੂਬੀ ਸਹੋਤਾ ਜੀ ਦਾ ਜਿਵੇਂ ਬਾਰਬੀਕਿਊ ਹੋ ਰਿਹਾ ਹੈ, ਕਾਫੀ ਸਾਰੇ ਲੋਕ ਪਹੁੰਚੇ ਹੋਏ ਨੇ, ਤੁਸੀਂ ਇੱਥੇ ਪਹੁੰਚੇ ਹੋ ਤੇ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਮਿਲਦਾ ਆ ਤੁਹਾਨੂੰ, ਇੱਕ ਮਿੰਟ ਵੀ ਵੇਹਲ ਨਹੀਂ ਮਿਲ ਰਿਹਾ, ਸਾਰੇ ਲੋਕੀ ਆ ਕੇ ਮਿਲਦੇ ਨੇ, ਕਿਵੇਂ ਦਾ ਲੱਗਦਾ ਹੈ?
ਬਹੁਤ ਹੀ ਚੰਗਾ ਲੱਗ ਰਿਹਾ ਜੀ। ਇਹਨਾਂ ਦੇ ਪਿਆਰ ਦੇ ਸਦਕਾ ਹੀ ਅੱਜ ਅਸੀਂ ਇੱਥੇ ਚੌਥੀ ਵਾਰ ਇਹਨਾਂ ਨੇ ਬਣਾਇਆ, ਤਾਈਓ ਖੜੇ ਤੁਹਾਡੇ ਨਾਲ ਮੈਂ ਇੰਟਰਵਿਊ ਕਰ ਰਹੀ ਹਾਂ। ਬਹੁਤ ਹੀ ਚੰਗਾ ਲੱਗਦਾ। ਬਹੁਤ ਹੀ ਮੈਂ ਧੰਨਵਾਦੀ ਹਾਂ ਕਮਿਊਨਿਟੀ ਦੀ, ਸਾਰੀ ਕਮਿਊਨਿਟੀਜ਼ ਦੇ, ਜਿਹੜੇ ਇੰਨਾ ਪਿਆਰ ਕਰਦੇ ਹੈਗੇ ਆ। ਤੇ ਫਿਰ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦੀ ਜਿਹੜੀ ਐਡਵੋਕੇਸੀ ਵੱਧ ਤੋਂ ਵੱਧ ਕੰਮ ਕੀਤਾ ਜਾਵੇ, ਵੱਧ ਤੋਂ ਵੱਧ ਜਿਹੜੇ ਇਸ਼ੂਜ਼ ਆ ਜਿਹੜੇ ਕਮਿਊਨਿਟੀਜ਼ ਦੇ, ਉਹਨਾਂ ਦੀ ਐਡਵੋਕੇਸੀ ਕਰਕੇ ਉਹਨਾਂ ਨੂੰ ਸੋਲਵ ਕੀਤਾ ਜਾਵੇ। ਤੇ ਅੱਜ ਅਸੀਂ ਆਪਣੀ ਭੈਣ ਰੂਬੀ ਸਹੋਤਾ ਦੇ ਬਾਰਬੀਕਿਊ ਤੇ ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ ਆ ਤੇ ਉਹ ਵੀ ਬਹੁਤ ਸੋਹਣਾ ਕੰਮ ਕਰ ਰਹੇ ਆ। ਐਕਚੁਅਲੀ ਕੈਲੇਡਨ ਦੀ ਵੀ ਥੋੜੀ ਜਿਹੀ ਕਮਿਊਨਿਟੀ, ਉਹਨਾਂ ਦੀ ਰਾਈਡਿੰਗ ਉਧਰ ਵੀ ਥੋੜੀ ਚਲੇਗੀ, ਥੋੜੀ ਬਰੈਂਪਟਨ ਵੱਲ ਵੀ। ਤੇ ਅੱਜ ਆਪਾਂ ਸਾਰੇ ਹੀ ਉਹਨਾਂ ਦੀ ਸਪੋਰਟ ਤੇ ਆਏ ਹੋਏ ਆ, ਕਿਉਂਕਿ ਬਹੁਤ ਸੋਹਣਾ ਕੰਮ ਉਹ ਵੀ ਕਰ ਰਹੇ ਹੈਗੇ ਆ।
So Councillor Paul Vicente is here with us. Let's talk with him. Hello sir, how are you doing?
I'm very well, thank you.
And sir, can you put some light on today's event?
Well, we're here to join together with Ruby Sahota, our incredible MP from Brampton North, and she's been tremendous for the city of Brampton. All of the MPs from Brampton really have been quite supportive of so many of the initiatives that we have at the city. And so I'm very happy to be here to see them amongst their constituents, to cheer them on, and to thank them, and to also encourage them to continue to do more.
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ, ਤੁਸੀਂ ਹਰ ਜਗ੍ਹਾ ਤੇ ਪਹੁੰਚਦੇ ਹੋ, ਕਵਰੇਜ ਕਰਦੇ ਹੋ। ਸੋ ਅਸੀਂ ਵੀ ਅੱਜ ਰੂਬੀ ਸਹੋਤਾ ਜੀ ਦੇ ਬਾਰਬੀਕਿਊ ਤੇ ਪਹੁੰਚੇ ਹੋਏ ਹਾਂ ਕੈਲਡਨ ਦੇ ਵਿੱਚ।
ਤੇ ਜਦੋਂ ਕਿ ਤੁਹਾਨੂੰ ਪਤਾ ਹੀ ਹੈ, ਮਿਸਟਰ ਸਿੰਘ ਪੀਜ਼ਾ, ਗਰਮਾ ਗਰਮ ਪੀਜ਼ੇ ਜਿਹੜੇ ਕਮਿਊਨਿਟੀ ਦੇ ਲਈ ਅਸੀਂ ਵੀ ਇੱਥੇ ਲੈ ਕੇ ਆਏ ਹੋਏ ਆ। ਸੋ ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ, ਡੀਜੇ ਵੀ ਲੱਗਿਆ ਹੋਇਆ ਆ, ਬਾਰਬੀਕਿਊ ਵੀ ਚੱਲ ਰਹੇ ਨੇ, ਪੀਜ਼ੇ ਵੀ ਚੱਲ ਰਹੇ ਨੇ। ਬਹੁਤ ਵਧੀਆ ਮਾਹੌਲ ਬਣਿਆ ਹੋਇਆ ਕਮਿਊਨਿਟੀ ਦੇ ਵਿੱਚ। ਸਾਰੇ ਮੈਂਬਰ ਦੇਖੋ ਆਏ ਹੋਏ ਨੇ, ਸਾਰੇ ਬਹੁਤ ਖੁਸ਼ ਨੇ, ਰਲ ਮਿਲ ਕੇ ਸਾਰੇ ਇੱਕ ਦੂਜੇ ਨਾਲ ਘੁਲ ਮਿਲ ਕੇ ਗੱਲਾਂ ਬਾਤਾਂ ਕਰ ਰਹੇ ਨੇ, ਇੰਜੋਏ ਕਰ ਰਹੇ ਨੇ। ਸੋ ਇੱਕ ਵਧੀਆ ਵੀਕਐਂਡ ਜਿਹੜਾ ਲੋਕ ਇੱਥੇ ਆ ਕੇ ਅੱਜ ਮਨਾ ਰਹੇ ਨੇ।
ਅੱਜ ਰੂਬੀ ਸਹੋਤਾ ਜੀ ਵੱਲੋਂ ਬਾਰਬੀਕਿਊ ਕਰਵਾਇਆ ਜਾ ਰਿਹਾ, ਬੜਾ ਸੋਹਣਾ ਦਿਨ ਹੈ, ਮੌਸਮ ਵੀ ਸਾਥ ਦੇ ਰਿਹਾ ਆ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਅਸੀਂ। ਮੈਂ ਕਲੱਬ ਦਾ ਇਸ ਦਾ ਸਰਪ੍ਰਸਤ ਹਾਂ। ਇਹ ਹੋ ਰਿਹਾ ਪ੍ਰੋਗਰਾਮ, ਉਜਾਗਰ ਸਿੰਘ ਗਿੱਲ ਮੇਰਾ ਨਾਮ ਆ ਤੇ 2019 ਚ ਪਾਰਕ ਦੇ ਵਿੱਚ ਕਲੱਬ ਬਣਾਈ ਸੀਗੀ ਮੇਰੇ ਵੱਲੋਂ ਹੀ। ਉਦੋਂ ਤੋਂ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਤੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀਨੀਅਰ ਵੱਲੋਂ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਦਾ।
ਤੇ ਰੂਬੀ ਸਹੋਤਾ ਜੀ ਦੀ ਗੱਲ ਕਰੀਏ, ਉਹਨਾਂ ਵੱਲੋਂ ਜਿਹੜੇ ਕੰਮ ਕਰਵਾਏ ਜਾਂਦੇ ਨੇ ਉਹ ਚੰਗੇ ਲੱਗਦੇ ਆ, ਚੰਗਾ ਕੰਮ ਕਰ ਰਹੇ ਨੇ ਉਹ?
ਨਹੀਂ, ਬਹੁਤ ਵਧੀਆ ਕਰ ਰਹੇ ਆ। ਸਾਰੇ ਲੋਕਾਂ ਦਾ ਸਾਥ ਵੀ ਆ ਉਹਨਾਂ ਦੇ ਨਾਲ ਔਰ ਵਧੀਆ ਕੰਮ ਕਰ ਰਹੇ ਆ।
ਤੇ ਸਰ, ਲਿਬਰਲ ਸਰਕਾਰ ਜਿਵੇਂ ਇੱਕ ਵਾਰੀ ਫਿਰ ਤੋਂ ਜਿੱਤੀ ਹੈ ਜਦੋਂ ਇਲੈਕਸ਼ਨਸ ਹੋਈਆਂ ਸੀ, ਤੇ ਹੁਣ ਫਿਰ ਤੋਂ ਰੂਬੀ ਸਹੋਤਾ ਜੀ ਨੂੰ ਜਿਹੜਾ ਕੈਲਡਨ ਦਾ ਏਰੀਆ ਵੀ ਆ ਗਿਆ ਬਰੈਂਪਟਨ ਨਾਰਥ ਦੇ ਨਾਲ ਨਾਲ, ਤਾਂ ਲੱਗਦਾ ਇਹਨਾਂ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਨੇ ਉਹ ਸਹੀ ਹੈ ਜਾਂ ਇਹਨਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਹੈਗੀ ਹੈ?
ਦੇਖੋ ਜੀ, ਪੋਲੀਟੀਸ਼ਨ ਲਈ ਮਿਹਨਤ ਤਾਂ ਸਦਾ ਹੀ ਕਰਨੀ ਪੈਂਦੀ ਹੈ ਜੀ, ਕਿਉਂਕਿ ਰੋਜ਼ ਨਵੀਆਂ ਚੈਲੰਜਸ ਹੁੰਦੇ ਆ ਅਤੇ ਰੋਜ਼ ਨਵੇਂ ਟਾਸਕ ਹੁੰਦੇ ਆ। ਸੋ ਰੋਜ਼ ਹੀ ਨਵੀਆਂ ਚੀਜ਼ਾਂ ਹੁੰਦੀਆਂ ਸਿੱਖਣ ਨੂੰ। ਸੋ ਕੰਮ ਤਾਂ ਕਦੇ ਵੀ ਨਹੀਂ ਮੁੱਕਦਾ ਜਦੋਂ ਤੁਸੀਂ ਇੰਨੇ ਸਾਰੇ ਲੋਕਾਂ ਨੂੰ ਰੀਪ੍ਰਜੈਂਟ ਕਰਦੇ ਹੋ। ਸੋ ਵੈਸੇ ਉਹਨਾਂ ਦਾ ਕੰਮ ਬਹੁਤ ਵਧੀਆ, ਸਾਰੇ ਲੋਕੀ ਤੁਸੀਂ ਬਾਕੀ ਇੱਥੇ ਆਏ ਹੋਏ ਆ ਅੱਜ ਉਹਨਾਂ ਦੀ ਰਾਈਡਿੰਗ ਦੇ ਸਾਰੇ ਵੋਟਰਸ, ਸਪੋਰਟਰਸ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵਧੀਆ ਕੰਮ ਕਰਦੇ ਆ, ਬਹੁਤ ਹਾਰਡ ਵਰਕ ਕਰਦੇ ਆ। ਸੋ ਜਿਹੜੇ ਲੋਕ ਉਹਨਾਂ ਨੂੰ ਨੇੜੇ ਤੋਂ ਜਾਣਦੇ, ਉਹਨਾਂ ਨੂੰ ਪਤਾ ਕਿ ਰਾਤ ਨੂੰ 10 ਵਜੇ ਤੱਕ ਵੀ ਆਫਿਸ 'ਚ ਬੈਠੇ ਹੁੰਦੇ ਆ ਕਈ ਵਾਰੀ।
ਤੇ ਰੂਬੀ ਸਹੋਤਾ ਜੀ ਜਿਵੇਂ ਇੰਨੀ ਮਿਹਨਤ ਕਰਦੇ ਆ, ਤੁਹਾਨੂੰ ਲੱਗਦਾ ਕਿ ਹੋਰ ਜਿਹੜੀਆਂ ਵੂਮਨਸ ਜਾਂ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਦੇਖ ਕੇ ਇਨਸਪੀਰੇਸ਼ਨ ਲੈਣੀ ਚਾਹੀਦੀ ਹੈ, ਇਦਾਂ ਹੀ ਮਿਹਨਤ ਕਰਨੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਮਿਹਨਤ ਕਰਨੀ ਚਾਹੀਦੀ ਹੈ ਜੀ। ਰੂਬੀ ਜੀ ਨੂੰ ਮੈਂ ਜਾਣਦਾ ਜੀ, ਜਦੋਂ ਇਹ ਪਹਿਲੀ ਵਾਰ ਚੋਣ ਲੜੇ ਸੀਗੇ ਉਦੋਂ ਬਹੁਤ ਝਿਜਕ ਹੁੰਦੀ ਸੀ ਇਹਨਾਂ 'ਚ। ਇਹਨਾਂ ਨੂੰ ਸੀਗਾ ਵੀ ਭਾਈ ਵੀ ਮੈਂ ਪੋਲਿਟਿਕਸ 'ਚ ਆ ਰਹੀ ਹਾਂ, ਪਤਾ ਨਹੀਂ ਕਿਸ ਤਰ੍ਹਾਂ ਗੱਲ ਬਣੂਗੀ, ਪਤਾ ਨਹੀਂ ਕਿਸ ਤਰ੍ਹਾਂ ਅੱਗੇ ਵਧੂਗੀ ਮੈਂ, ਕਿਉਂਕਿ ਜਦੋਂ ਮੇਲ ਡੋਮੀਨੈਂਟ ਸੁਸਾਇਟੀ ਹੁੰਦੀ ਹੈ, ਖਾਸ ਕਰਕੇ ਸਾਡੇ ਭਾਈਚਾਰੇ ਦੇ ਵਿੱਚ ਇਸ ਗੱਲ ਦੀ ਬੜੀ ਸਮੱਸਿਆ ਆਉਂਦੀ ਹੈ। ਇਹਨਾਂ ਤੋਂ ਪਹਿਲਾਂ ਰੂਬੀ ਹੁੰਦੀ ਸੀ ਜੀ, ਰੂਬੀ ਢੱਲਾ, ਉਹ ਛੱਡ ਗਏ ਸੀ ਪੋਲਿਟਿਕਸ। ਉਸ ਤੋਂ ਬਾਅਦ ਪਹਿਲੀ ਵਾਰ ਇਹ ਆਏ ਸੀ ਜੀ, ਇਹ ਤੇ ਸੋਨੀਆ ਦੋ ਤਿੰਨ ਜਣੀ ਇਕੱਠੀਆਂ ਆਈਆਂ ਸੀਗੀਆਂ ਇਹ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿੰਨਾ ਇਹਨਾਂ ਨੇ ਕੰਮ ਕੀਤਾ, ਮਤਲਬ ਜਿੰਨਾ ਡੀਪਲੀ ਡੀਪ ਰੂਟਡ ਹੋ ਕੇ ਆਮ ਲੋਕਾਂ 'ਚ ਵਿਚਰ ਕੇ ਕੰਮ ਕਰਦੇ ਆ, ਉਸੇ ਦਾ ਹੀ ਇਹ ਐਕਟ ਇਹਨਾਂ ਨੂੰ ਇਨਾਮ ਨਹੀਂ ਕਹਿ ਸਕਦੇ, ਜ਼ਿੰਮੇਵਾਰੀ ਵਧਾਈ ਇਹਨਾਂ ਦੀ। ਮਤਲਬ ਗੌਰਮੈਂਟ ਦੇ ਵਿੱਚ ਇੱਕ ਨਵਾਂ ਮਹਿਕਮਾ ਕ੍ਰੀਏਟ ਕੀਤਾ ਗਿਆ।
ਰੂਬੀ ਸਹੋਤਾ ਜੀ ਮੇਰੇ ਹਲਕੇ ਦੀ ਐਮਪੀ ਹੈਗੀ ਆ ਔਰ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈਗੀ ਆ ਫੈਡਰਲ ਲੈਵਲ ਤੇ Secretary of Sport, Secretary of ਹਾਂ, ਸੈਕਟਰੀ ਆਫ ਸਟੇਟ, ਔਰ ਉਹਨਾਂ ਨੂੰ ਮਹਿਕਮਾ ਦਿੱਤਾ ਗਿਆ ਹੈਗਾ ਜਿਹੜਾ ਕ੍ਰਾਈਮ ਹੋ ਰਿਹਾ ਹੈਗਾ ਉਹਨੂੰ ਰੋਕਣ ਵਾਸਤੇ ਕੀ ਕੀਤਾ ਜਾ ਸਕਦਾ। ਰੂਬੀ ਸਹੋਤਾ ਬੜੀ ਸਿੰਸੀਅਰ ਐਮਪੀ ਹੈਗੀ ਆ। 2015 ਤੋਂ ਇਹ ਬਣੇ ਹੈਗੇ ਆ ਔਰ ਉਦੋਂ ਤੋਂ ਹੀ ਅਸੀਂ ਇਹਨਾਂ ਨਾਲ ਐਸੋਸੀਏਟਡ ਹੈਗੇ ਆ।
ਮੇਰਾ ਨਾਮ ਬਲਵੀਰ ਕੌਰ ਰਾਏਕੋਟੀ, ਮੈਂ ਵਿਸ਼ਵ ਪੰਜਾਬੀ ਸਭਾ ਕੈਨੇਡਾ ਦੀ ਇੰਡੀਆ ਚੈਪਟਰ ਦੀ ਪ੍ਰਧਾਨ ਆ। ਇੱਥੇ ਆ ਕੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਸਾਡੇ ਪੰਜਾਬੀਆਂ ਨੇ ਹਰ ਖੇਤਰ ਦੇ ਵਿੱਚ, ਚਾਹੇ ਉਹ ਰਾਜਨੀਤਿਕ ਖੇਤਰ ਹੈ, ਚਾਹੇ ਉਹ ਇੱਥੇ ਦੇ ਸਮਾਜਿਕ, ਜੋ ਵੀ ਕੈਨੇਡਾ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਇੰਨਾ ਵਧੀਆ ਫੋਲੋ ਕੀਤਾ ਤੇ ਇਸ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ ਸਾਰੇ ਪੰਜਾਬੀ। ਤੇ ਇੱਥੇ ਆ ਕੇ ਜਿਹੜਾ ਮੈਂ ਇਹ ਮਾਹੌਲ ਦੇਖ ਰਹੀ ਹਾਂ ਕਿ ਕਿਵੇਂ ਜੇਕਰ ਮੈਂ ਸਾਡੇ ਭਾਰਤ ਦਾ ਤੇ ਪੰਜਾਬ ਦੇ ਰਾਜਨੇਤਾਵਾਂ ਦਾ ਜੋ ਹੈ ਰਹਿਣ ਸਹਿਣ ਔਰ ਇੱਥੋਂ ਦੇ ਨੇਤਾਵਾਂ ਦਾ ਰਹਿਣ ਸਹਿਣ ਨੂੰ ਦੇਖਦੀ ਹਾਂ, ਤਾਂ ਐਂ ਲੱਗਦਾ ਕਿ ਇਹ ਬਿਲਕੁਲ ਸਾਡੇ ਬਿਲਕੁਲ ਆਮ ਜਿਹੜੇ ਨਾਗਰਿਕ ਦੀ ਤਰ੍ਹਾਂ ਹੀ ਵਿਚਰਦੇ ਨੇ ਸਮਾਜ ਦੇ ਵਿੱਚ। ਸਾਨੂੰ ਇੱਥੇ ਕੋਈ ਜ਼ੈਡ ਸਿਕਿਉਰਿਟੀ ਜਾਂ ਕਿਸੇ ਤਰੀਕੇ ਦੀ ਕੋਈ ਸਿਕਿਉਰਿਟੀ ਨਹੀਂ ਹੈ ਜਿਹੜੀ ਆਮ ਲੋਕਾਂ ਤੋਂ ਨੇਤਾਵਾਂ ਨੂੰ ਦੂਰ ਕਰਦੀ ਹੈ। ਇਹ ਆਮ ਲੋਕਾਂ ਦੇ ਵਿੱਚ ਆ ਕੇ ਸਾਡੇ ਨਾਲ ਰੂਬੀ ਸਹੋਤਾ ਜੀ ਮਿਲੇ ਤੇ ਬੜਾ ਚੰਗਾ ਲੱਗਿਆ, welcome ਕੀਤਾ, ਹਨਾ।
ਤਾਂ ਇੱਥੇ ਹੋਰ ਜਿਹੜੇ ਲੋਕ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮੋਨਿਕਾ ਜੀ ਸਾਡੇ ਨਾਲ ਮੌਜੂਦ ਨੇ। ਮੈਮ, ਰੂਬੀ ਸਹੋਤਾ ਜੀ ਵੱਲੋਂ ਜੋ ਬਾਰਬੀਕਿਊ ਕਰਵਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋਏ ਹੋ ਪਾਰਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੀ, ਮੈਂ ਕੈਲੇਡਨ ਵਿੱਚ ਰਹਿੰਦੀ ਹਾਂ। ਅੱਜ ਕੈਲੇਡਨ ਵਿੱਚ ਰੂਬੀ ਸਹੋਤਾ ਜੀ ਵੱਲੋਂ ਬਾਰਬੀਕਿਊ ਕਰਵਾਇਆ ਗਿਆ। ਬਹੁਤ ਇੱਥੇ ਦੇ ਆਸੇ-ਪਾਸੇ ਦੇ ਲੋਕ ਆਏ ਹੋਏ ਨੇ, ਸਾਰੇ ਬਹੁਤ ਇੰਜੋਏ ਕਰ ਰਹੇ ਨੇ। ਫੂਡ ਦੀ ਸਟਾਲਸ ਲੱਗੀਆਂ ਹੋਈਆਂ ਨੇ, ਕਾਫੀ ਗੇਮਸ ਵੀ ਕਰਵਾਈਆਂ ਜਾ ਰਹੀਆਂ। ਸਿੰਘ ਪੀਜ਼ਾ ਵੱਲੋਂ ਪੀਜ਼ਾ ਦੇ ਵੀ ਸਟਾਲ ਲੱਗੀ ਹੋਈ ਹੈ। ਹੋਰ ਵੀ ਕਾਫੀ ਸਟਾਲਸ ਨੇ ਜਿਹਦੇ ਨਾਲ ਮਤਲਬ ਕਿ ਆਪਾਂ ਨੂੰ ਨੌਲੇਜ ਵੀ ਮਿਲਦੀ ਹੈ ਔਰ ਕੁਝ ਆਪਣੀ ਐਡਵਰਟੀਜ਼ਮੈਂਟ ਵਾਸਤੇ ਵੀ ਆਏ ਹੋਏ ਆ ਤੇ ਮੈਂ ਖੁਦ ਆਈ ਹਾਂ ਤੇ ਮੈਨੂੰ ਵੀ ਬਹੁਤ ਇੰਜੋਏ ਹੋਇਆ।
रूबी सहोटा जी हमेशा सपोर्ट करते हैं कम्युनिटी को और आज सभी कम्युनिटी के लोग यहाँ पे आए हैं, इकट्ठे हुए हैं और एंजॉय कर रहे हैं। सारा बारबेक्यू, ड्रिंक्स है, पिज़्ज़ा है। Mr. Singh, thank to Mr. Singh also, he always support community. Thank you.
Sir, आप रूबी सहोता जी के बारे में क्या कहना चाहेंगे?
जी, मेरा तो बहुत पुराना जान पहचान है रूबी के साथ, दोस्त जैसी है मेरी and I am so proud of her कि वो अभी पार्लियामेंट में हैं, हम सबको ब्रैम्पटन से रिप्रेजेंट कर रहे हैं और सिर्फ ब्रैम्पटन नहीं, इंटर कनाडा में she is working great in the Liberal government। और मैं जो बोलूँ, जो हमारे बहुत अच्छे जो फीमेल MPs है, वो शान है इन सब की। I am not talking about just any political party, as general जो कनाडा के। और प्लस इतना अच्छा बारबेक्यू ऑर्गेनाइज करना, सीनियर्स के लिए करना, कनेक्शन। रूबी का जो सबसे मुझे अच्छा लगता है, she is a people's person। कोई भी बात को लेकर आप अप्रोच करो, आप खाली हाथ नहीं लौटोगे। तो मैं हमेशा दुआ करता हूँ कि उनको बरकत मिले और भी तरक्की करे वो, कनाडा कैनेडियन गवर्नमेंट में जितना ऊपर जा सके जाए, बस इतना ही।
ਬਰੈਂਪਟਨ ਦੇ ਵਿੱਚ ਅੱਜ ਅਮਨਦੀਪ ਸੋਢੀ, ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ ਬਰੈਂਪਟਨ ਸੈਂਟਰ ਤੋਂ, ਉਹਨਾਂ ਦੇ ਵੱਲੋਂ ਬਾਰਬੀਕਿਊ ਕਰਵਾਇਆ ਗਿਆ ਹੈ ਇੱਥੇ ਬਰੈਂਪਟਨ ਦੀ ਗੇਜ ਪਾਰਕ ਦੇ ਵਿੱਚ, ਜੋ ਕਿ ਡਾਊਨਟਾਊਨ ਬਰੈਂਪਟਨ ਸਿਟੀ ਹਾਲ ਦੇ ਬਿਲਕੁਲ ਨਾਲ ਹੀ ਹੈ। ਤੇ ਇੱਥੇ ਅੱਜ ਕਾਫੀ ਸਾਰੇ ਲੋਕ ਪਹੁੰਚੇ ਹੋਏ ਨੇ, ਉਹਨਾਂ ਦੇ ਸਪੋਰਟਰਸ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਖੂਬ ਇੰਜੋਏ ਕੀਤਾ ਜਾ ਰਿਹਾ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਵੀ ਦਿਖਾਉਂਦੇ ਆ ਕਿ ਇੱਥੇ ਕੀ ਕੀ ਰੌਣਕਾਂ ਲੱਗੀਆਂ ਹੋਈਆਂ ਨੇ।
ਬਰੈਂਪਟਨ ਸੈਂਟਰ ਤੋਂ ਐੱਮਪੀ ਅਮਨਦੀਪ ਸੋਢੀ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਬਾਰਬੀਕਿਊ ਕਰਵਾਇਆ ਜਾ ਰਿਹਾ ਬਰੈਂਪਟਨ ਦੇ ਵਿੱਚ। ਇੱਥੇ ਮੌਜੂਦ ਹੈ ਗੇਜ ਪਾਰਕ 'ਚ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, how are you?
Good ma'am, ਤੁਸੀਂ ਦੱਸੋ ਕਿਵੇਂ ਹੋ?
ਬਹੁਤ ਵਧੀਆ ਜੀ, thank you.
Ma'am, ਕਿਵੇਂ ਦੀਆਂ ਰੌਣਕਾਂ ਲੱਗ ਰਹੀਆਂ ਨੇ? ਤੁਹਾਡਾ ਪਹਿਲਾ ਬਾਰਬੀਕਿਊ ਹੈ ਇੱਥੇ ਬਰੈਂਪਟਨ ਦੇ ਵਿੱਚ।
ਹਾਂਜੀ, ਮੈਨੂੰ ਓਨੈਸਟਲੀ ਬਹੁਤ ਵਧੀਆ ਲੱਗਦਾ ਪਿਆ। ਇੱਥੇ ਕਈ ਜਣੇ ਆਏ ਨੇ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਤੇ ਕਈ ਜਣੇ ਆਏ ਨੇ ਜਿਨ੍ਹਾਂ ਨੂੰ ਮੈਂ ਨਹੀਂ ਵੀ ਜਾਣਦੀ, ਪਰ ਉਹਨਾਂ ਨੂੰ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਤੇ ਇੱਕ ਇਹ ਮੌਕਾ ਹੈਗਾ ਵੀ ਕਮਿਊਨਿਟੀ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ ਰਹੇ, ਇੱਕ ਦੂਸਰੇ ਦੇ ਨਾਲ ਗੱਲ ਕਰੇ, and I'm very happy that the community is so engaged here today.
ਤੇ ਮੈਮ, ਤੁਹਾਨੂੰ ਅਜੇ ਮਤਲਬ ਕਿ ਕੁਛ ਹੀ ਮਹੀਨੇ ਹੋਏ ਨੇ ਐਜ਼ ਐੱਮਪੀ ਵਜੋਂ ਹਨਾ, ਤੁਸੀਂ ਆਪਣੇ ਜਿਹੜਾ ਸੇਵਾ ਕਰ ਰਹੇ ਹੋ, ਤੇ ਕਿਵੇਂ ਦਾ ਐਕਸਪੀਰੀਅੰਸ ਆ ਹੁਣ ਤੱਕ ਦਾ?
ਹਾਂਜੀ, experience is very rewarding. Definitely ਇਹ ਜੌਬ ਬਹੁਤ ਡਿਫਿਕਲਟ ਹੁੰਦੀ ਹੈ। There's lots of obstacles and curves that we have to pass. But overall, ਲੋਕਾਂ ਦੀ ਹੈਲਪ ਕਰਨੀ, ਕਮਿਊਨਿਟੀ ਦੀ ਸੇਵਾ ਕਰਨੀ is a very rewarding job. I'm very happy.
ਤੇ ਮੈਮ, ਕੀ ਇਸ਼ੂਜ਼ ਨੇ ਜਿਹੜੇ ਇਸ ਸਮੇਂ ਲੋਕਾਂ ਨੂੰ ਫੇਸ ਕਰਨੇ ਪੈ ਰਹੇ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
Yeah, so ਕਾਫੀ ਇਸ਼ੂਜ਼ ਹੈਗੇ ਨੇ, ਪਰ ਸਭ ਤੋਂ ਵੱਡੇ ਜਿਹੜੇ ਦੋ ਇਸ਼ੂਜ਼ ਨੇ, ਉਹ ਇੱਕ ਤਾਂ ਆਪਾਂ ਅਫੋਰਡੇਬਿਲਿਟੀ ਦਾ ਕਰ ਸਕਦੇ ਹਾਂ ਤੇ ਦੂਸਰਾ ਇਸ਼ੂ ਹੈਗਾ ਜਿਹੜੇ ਹੁਣ ਟ੍ਰੇਡ ਵਾਰ ਹੁੰਦੀ ਪਈ ਹੈ ਯੂਐਸ ਦੇ ਨਾਲ। ਲੋਕਾਂ ਨੂੰ ਡਰ ਹੈਗਾ ਆ ਵੀ ਜੇ ਟੈਰਿਫਸ ਇੰਪੋਜ਼ ਹੋ ਗਏ ਤੇ ਉਹ ਸਾਡੀ ਇਕਨੋਮੀ ਨੂੰ ਕਾਫੀ ਨੀਚੇ ਲੈ ਕੇ ਜਾਣਗੇ। ਪਰ ਜਿਹੜੀ ਸਾਡੀ ਲਿਬਰਲ ਗਵਰਨਮੈਂਟ ਆ, ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਪਏ ਆ ਵੀ ਇਹ ਟੈਰਿਫਸ ਸਾਡੀ ਇਕਨੋਮੀ ਨੂੰ ਨਾ ਅਫੈਕਟ ਕਰਨ ਤੇ ਜਿਹੜੀ ਸਾਡੀ ਅਫੋਰਡੇਬਿਲਿਟੀ ਹੈਗੀ ਆ, ਉਹਨੂੰ ਅਸੀਂ ਕੰਟੀਨਿਊਸਲੀ ਲੋਅਰ ਕਰੀਏ।
ਕਾਉਂਸਲਰ ਗੁਰਪ੍ਰਤਾਪ ਸਿੰਘ ਟੂਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵਿਊਜ਼ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰੇ Hamdard Tv ਇਸ ਵਕਤ ਜਿਹੜੇ ਦੇਖ ਰਹੇ ਹੈਗੇ ਆ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਰ, ਅਮਨਦੀਪ ਸੋਢੀ ਜੀ ਵੱਲੋਂ ਅੱਜ ਬਾਰਬੀਕਿਊ ਕਰਵਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋ, ਫਸਟ ਟਾਈਮ ਉਹ ਐੱਮਪੀ ਬਣੇ ਨੇ, ਉਹਨਾਂ ਨੂੰ ਥੋੜਾ ਸਮਾਂ ਹੀ ਹੋਇਆ ਹੈ। ਕਿਵੇਂ ਦੇਖਦੇ ਹੋ ਉਹਨਾਂ ਨੂੰ ਐਜ਼ ਐੱਮਪੀ, ਉਹਨਾਂ ਤੋਂ ਵੱਲੋਂ ਜੋ ਕੰਮ ਕੀਤੇ ਜਾ ਰਹੇ ਨੇ, ਤੁਸੀਂ ਵੀ ਫੀਡਬੈਕ ਸੁਣੀ ਹੋਣਗੇ, ਕੀ ਕਹਿਣਾ ਚਾਹੋ?
ਬਿਲਕੁਲ ਜੀ, ਪਹਿਲਾਂ ਤਾਂ ਉਹਨਾਂ ਨੂੰ ਇੱਕ ਵਾਰ ਫੇਰ ਵਧਾਈ ਦਿੰਦੇ ਹੈਗੇ ਆ ਐੱਮਪੀ ਦੀ ਇਲੈਕਸ਼ਨ ਜਿੱਤਣ ਤੇ, ਤੇ one of the youngest member of parliament ਜਿਹੜੇ ਚੁਣੇ ਗਏ ਹੈਗੇ ਆ। ਜਦੋਂ ਮੈਂ ਕਾਉਂਸਲ ਦੇ ਵਿੱਚ ਚੁਣਿਆ ਗਿਆ ਸੀਗਾ, ਮੈਂ ਇੱਥੇ ਸਿਟੀ ਕਾਉਂਸਲ ਦੇ ਵਿੱਚ ਸਭ ਤੋਂ ਯੰਗੈਸਟ ਮੈਂਬਰ ਚੁਣਿਆ ਗਿਆ ਸੀ in City of Brampton's history. So ਜਿੱਦਾਂ ਆਪਣੇ ਯੰਗ ਸਾਡੀ ਜਨਰੇਸ਼ਨ ਹੈਗੀ ਆ ਪੋਲਿਟਿਕਸ ਦੇ ਵਿੱਚ ਆ ਰਹੀ ਹੈਗੀ ਆ ਹਰ ਇੱਕ ਲੈਵਲ ਦੇ ਉੱਤੇ, ਚਾਹੇ ਫੈਡਰਲ, ਪ੍ਰੋਵਿੰਸ਼ੀਅਲ ਜਾਂ ਮਿਊਨਿਸਪਲ ਲੈਵਲ ਦੇ ਉੱਤੇ, ਇੱਕ ਬਹੁਤ ਵਧੀਆ ਚੀਜ਼ ਹੈਗੀ ਹੈ, ਕਿਉਂਕਿ ਜਿੱਥੇ ਸਾਨੂੰ ਸਾਡੇ ਸਿਆਣੇ ਲੋਕਾਂ ਦੀ ਆਵਾਜ਼ ਦੀ ਲੋੜ ਹੈਗੀ ਆ, ਜਿਹੜੇ ਉਮਰ ਦੇ ਵਿੱਚ ਸਾਡੇ ਤੋਂ ਵੱਡੇ ਹੈਗੇ ਨੇ, ਉੱਥੇ ਜਿਹੜੀ ਯੂਥ ਦੀ ਆਵਾਜ਼ ਹੈਗੀ ਆ, ਉਹ ਵੀ ਬਹੁਤ ਮਾਇਨੇ ਰੱਖਦੀ ਹੈਗੀ ਆ, ਤਾਂ ਕਿ ਬਰੈਂਪਟਨ ਪੂਰੇ ਕੰਟਰੀ ਦੇ ਵਿੱਚ ਦੇਖਿਆ ਜਾਵੇ one of the youngest cities ਹੈਗਾ। ਸਾਡੀ ਐਵਰੇਜ ਏਜ ਇੱਥੇ 34 ਸਾਲ ਦੀ ਹੈਗੀ ਆ ਤੇ ਅਮਨਦੀਪ ਦੀ ਉਮਰ ਵੀ ਉਹ ਤੋਂ ਘੱਟ ਹੈ, ਮੇਰੀ ਵੀ ਉਹ ਤੋਂ ਉਮਰ ਘੱਟ ਹੈਗੀ ਆ, ਕਿ ਜਦੋਂ ਆਪਾਂ ਯੂਥ ਨੂੰ ਰੈਪਰੈਜ਼ੈਂਟ ਕਰਦੇ ਹੈਗੇ ਆ ਆਪਣੀ ਸਰਕਾਰ ਦੇ ਵਿੱਚ ਜਾ ਕੇ, I think Amandeep ਇਸ ਗੱਲੋਂ ਬਹੁਤ ਵਧੀਆ ਕੰਮ ਕਰ ਰਹੀ ਹੈਗੀ ਆ। ਅੱਜ ਉਹਨਾਂ ਨੇ ਇੱਥੇ ਬਹੁਤ ਸੋਹਣਾ ਇਕੱਠ ਰੱਖਿਆ ਹੈਗਾ। ਤੁਸੀਂ ਇੱਥੇ ਵੀ ਦੇਖੋਗੇ people of all ages, but specially ਜਿਹੜੇ ਯੰਗ ਲੋਕ ਉਹਨਾਂ ਨਾਲ ਜੁੜੇ ਹੋਏ ਹੈਗੇ ਆ, ਉਹ ਇੱਥੇ ਆਏ ਆ। We're wishing Amandeep all the best, ਤਾਂ ਕਿ ਉੱਥੇ ਜਿਹੜੀ ਆਉਣ ਵਾਲੀ ਜਨਰੇਸ਼ਨ ਦੀ ਜਿਹੜੀ ਆਵਾਜ਼ ਆ, ਉਹ ਆਵਾਜ਼ ਉੱਥੇ ਬੁਲੰਦ ਆਵਾਜ਼ ਬਣ ਕੇ ਪਾਰਲੀਮੈਂਟ ਹਿੱਲ ਦੇ ਵਿੱਚ ਬਰੈਂਪਟਨ ਸੈਂਟਰ ਨੂੰ ਰੈਪਰੈਜ਼ੈਂਟ ਕਰਨ ਤੇ ਜੋ ਵੀ ਉਹ ਸਾਡੇ ਸ਼ਹਿਰ ਦੇ ਲਈ ਕਰ ਸਕਦੇ ਆ ਸਾਡੇ ਲਈ, ਚਾਹੇ ਉਹ ਫੰਡਿੰਗ ਇੱਥੇ ਲੈ ਕੇ ਆ ਸਕਦੇ ਆ, ਵਧੀਆ ਪ੍ਰੋਜੈਕਟਸ ਸਾਡੇ ਲਈ ਲੈ ਕੇ ਆ ਸਕਦੇ ਹੈਗੇ ਆ।
ਹਰ ਇੱਕ ਸਟੈਪ ਆਫ the ਵੇ, ਹਰ ਇੱਕ ਪ੍ਰੋਜੈਕਟ ਦੇ ਵਿੱਚ ਸਿਟੀ ਆਫ ਬਰੈਂਪਟਨ ਉਹਨਾਂ ਦਾ ਪੂਰਾ ਸਾਥ ਦੇਵੇਗੀ ਉਸ ਵਿੱਚ।
Councillor Ravina Santos is here with us. Let's talk with her. Hello, ma'am. How are you doing?
Hi, it's good to be here for MP Amandeep Sodhi's barbecue at Gage Park. I brought my rescue dog, Janie, here today to enjoy in all the celebrations.
And ma'am, what do you want to say about Amandeep Sodhi, as she is the first time MP? So, what are your views about her?
She's the first time, the youngest, a very strong woman. It's been wonderful to get to know her better over the past few months. And congratulations for being the MP in Brampton Centre. Look forward to working with her and the community to make Brampton a better place.
ਤਾਂ ਸਰ, ਤੁਸੀਂ ਅੱਜ ਇੱਥੇ ਬਾਰਬੀਕਿਊ ਤੇ ਪਹੁੰਚੇ ਹੋਏ ਹੋ, ਅਮਨਦੀਪ ਸੋਢੀ ਜੀ ਵੱਲੋਂ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੋਈ ਹੈ ਅਸੀਂ ਪਹੁੰਚ ਕੇ ਕਿ ਇਹਨੇ ਆਪਣਾ ਬਾਰਬੀਕਿਊ ਰੱਖਿਆ ਹੈ। ਬਹੁਤ ਮਿਹਨਤੀ ਲੜਕੀ ਹੈ, ਬਹੁਤ ਓਨੈਸਟ ਹੈ, ਬਹੁਤ ਪਿਆਰ ਵਾਲੀ ਲੜਕੀ ਹੈ। ਇਹਦੇ ਪਿਆਰ ਦੇ ਸਦਕਾ ਇਹਦੀ ਅਚੀਵਮੈਂਟ ਹੋਈ ਹੈ। ਹੁਣ ਜਿੰਨੇ ਵੀ ਆ ਰਹੇ ਨੇ, ਉਹ ਸਾਰਿਆਂ ਵਾਸਤੇ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ। ਹਾਂਜੀ, ਤੇ ਸਭ ਆਪਣਾ ਇੰਜੋਏ ਕਰ ਰਹੇ ਨੇ। ਇਹ ਬਹੁਤ ਵਧੀਆ ਗੱਲ ਹੈ ਕਿ ਇਹੋ ਜਿਹੇ ਯੰਗ ਯੂਥ ਜਿਹੜਾ ਅੱਗੇ ਆ ਰਿਹਾ ਹੈ।
ਬਹੁਤ ਖੁਸ਼ੀ ਹੋਈ ਹੈ ਜੀ ਇੱਥੇ ਆਣ ਕੇ ਵੇਖਿਆ ਵਾ ਇਹਨਾਂ ਨੇ ਅਮਨਦੀਪ ਸੋਢੀ ਜੀ ਦਾ ਪ੍ਰੋਗਰਾਮ ਜਿਹੜਾ ਵਾ, ਆਉਣ ਵਾਲੀ ਜਨਰੇਸ਼ਨ ਨੂੰ ਇਕੱਠਿਆਂ ਕਰਕੇ ਦੱਸਣਾ ਬੱਚਿਆਂ ਨੂੰ ਵੀ ਖੇਡ, ਉਹ ਸਾਰੀ ਪਬਲਿਕ ਨੂੰ ਵੀ ਕਿਸ ਤਰ੍ਹਾਂ ਮਿਲ ਜੁਲ ਕੇ ਰਹਿਣਾ ਵਾ। ਮੇਰਾ ਇਹ ਹੀ ਨਹੀਂ ਵੀ ਇੱਕ ਪ੍ਰੋਗਰਾਮ ਵੀ ਇੱਥੇ ਖਾਣ ਪੀਣ ਦਾ, ਇੱਥੇ ਮਿਲ ਜੁਲ ਕੇ ਰਹਿਣ ਦਾ ਉਹਨਾਂ ਦਾ ਬਹੁਤ ਵਧੀਆ ਤਰੀਕਾ ਵਾ। ਆਪ ਵੀ ਉਹ ਬਹੁਤ ਚੰਗੇ ਨੇ, ਅੱਛਾ ਉਹਨਾਂ ਦਾ ਮਿਲਣ ਵਰਤਨ ਹੈ, ਹਰ ਇੱਕ ਦੀ ਗੱਲ ਸੁਣਨੀ, ਉਹਦਾ ਸੋਲਿਊਸ਼ਨ ਕਰਨਾ, ਇਹ ਬਹੁਤ ਵਧੀਆ ਗੱਲ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਸਾਨੂੰ ਖੁਸ਼ੀ ਹੋਈ ਹੈ ਮਿਲ ਕੇ ਤੇ ਇਸ ਤਰ੍ਹਾਂ ਹੀ ਪ੍ਰੋਗਰਾਮ ਚੱਲਦੇ ਰਹਿਣ।
Hello sir, how are you doing today?
I'm doing fabulous. How are you?
I'm also great. Thank you so much. What do you want to say about Amandeep Sodhi, as she is the youngest member of parliament?
She is the youngest in this term. She's not the youngest ever, okay? But we've got somebody that's excited, that's vibrant, that wants to serve her community, and she's out and about on an ongoing basis. I'm extremely delighted to support her. I'm actually the chair of the Brampton Centre Federal Liberal Association. So a huge part of my job is to help her get reelected. The Liberal Party does what's called Days of Action every month. So that's this weekend. Yesterday, we were all out going door to door in the community, asking people how they feel and getting their opinions on things. So right now things are pretty good. Lots of challenges, but we're all up for it.
ਤਾਂ ਸਰ, ਅਮਨਦੀਪ ਸੋਢੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬੱਚੀ ਜਿਹੜੀ ਨਾ, ਸਭ ਤੋਂ ਪਹਿਲੀ ਗੱਲ ਹੈ ਕਿ ਦੁਨੀਆ ਤੋਂ ਸਭ ਤੋਂ ਛੋਟੀ ਉਮਰ ਦੀ ਬੱਚੀ ਜਿਹੜੀ ਹੋਈ ਹੈ ਔਰ ਬਹੁਤ ਅੱਛੀ ਹੈ ਬਹੁਤ। ਇਹ ਇਸ ਮੁਲਕ ਵਾਸਤੇ, ਸਾਡੇ ਵਾਸਤੇ ਬਹੁਤ ਅੱਛੀ ਸਾਬਤ ਹੋਏਗੀ, ਠੀਕ ਹੈ ਨਾ? ਅਸੀਂ ਬੜੇ ਖੁਸ਼ ਹਾਂ। ਮੈਂ ਉਹਦਾ ਬਹੁਤ ਅੱਛਾ ਸਪੋਰਟਰ ਹੈਗਾ ਵਾਂ, ਠੀਕ ਹੈ ਨਾ?
ਉਹ ਮੈਨੂੰ ਬਹੁਤ ਪਸੰਦ ਕਰਦੀ ਹੈ, ਮੈਂ ਉਹਨੂੰ ਪਸੰਦ ਕਰਦੀ, ਪੂਰੀ ਫੈਮਿਲੀ ਪਸੰਦ ਕਰਦੀ, ਮੈਨੂੰ ਪਸੰਦ ਕਰਦੇ ਨੇ, ਠੀਕ ਹੈ ਨਾ? ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਨਾਲ ਰਹਿਣਾ, ਲਿਬਰਲ ਦੇ ਨਾਲ ਰਹਿਣਾ, ਪੂਰਾ ਸਾਥ ਦੇਣਾ ਔਰ ਆਇੰਦਾ ਨਾਲ ਰਵਾਂਗੇ ਤੇ ਕੋਈ ਟੈਨਸ਼ਨ ਵਾਲੀ ਗੱਲ ਕੋਈ ਨਹੀਂ।
Great to see that she's out in the community and bringing people together, right? Different cultures, different people learning about each other's cultures, etc. But more than anything else, just getting a chance to be a community, right? And she's very good at that. She speaks for a lot of us, and she works very hard to get her message across. So I couldn't help but come and support her.
ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਹਰਦੀਪ ਗਰੇਵਾਲ ਜੀ ਦੇ ਵੱਲੋਂ ਬਰੈਂਪਟਨ ਦੇ ਵਿੱਚ ਹੀ ਬਾਰਬੀਕਿਊ ਕਰਵਾਇਆ ਗਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ ਤੇ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਫੀਡਬੈਕਸ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਐਮਪੀਪੀ ਹਰਦੀਪ ਗਰੇਵਾਲ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਹੋਰ ਵੀ ਜੋ ਇੱਥੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਉਹਨਾਂ ਦੇ ਵੀ ਰਿਵਿਊਜ਼ ਨੇ ਜੋ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਐਮਪੀਪੀ ਹਰਦੀਪ ਗਰੇਵਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਹਾਡੇ ਵੱਲੋਂ ਇੱਥੇ ਬਾਰਬੀਕਿਊ ਕਰਵਾਇਆ ਗਿਆ ਬਰੈਂਪਟਨ ਦੇ ਵਿੱਚ। ਤੁਸੀਂ ਅੱਜ ਬਹੁਤ ਬਿਜ਼ੀ ਸੀ, ਮਸਾਂ ਹੀ ਟਾਈਮ ਮਿਲਿਆ, ਇੰਨੀਆਂ ਫੋਟੋਜ਼ ਕਰਵਾਈਆਂ। ਕਿਵੇਂ ਦਾ ਲੱਗਦਾ ਲੋਕਾਂ ਵੱਲੋਂ ਇੰਨਾ ਪਿਆਰ ਮਿਲਦਾ ਆ?
ਬਹੁਤ ਸ਼ੁਕਰਗੁਜ਼ਾਰ ਹਾਂ ਜਿੰਨਾ ਪਿਆਰ ਮਿਲਦਾ ਲੋਕਾਂ ਤੋਂ। ਇਹ ਸਿਰਫ ਮੇਰੇ ਲਈ ਨਹੀਂ, ਇਹ ਜਸਟ ਕਮਿਊਨਿਟੀ ਦੀ ਸੇਵਾ ਆ ਤੇ ਜੋ ਮਾਨ ਸਨਮਾਨ ਆ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਮਿਲਦਾ ਆ, ਦਿਲੋਂ ਬਹੁਤ ਖੁਸ਼ੀ ਹੁੰਦੀ ਆ ਤੇ ਕਮਿਊਨਿਟੀ ਨੂੰ ਵੀ ਉਨਾ ਹੀ ਪਿਆਰ ਵਾਪਸ ਦਿੰਦਾ ਆ। ਜੇ ਕਦੇ ਵੀ ਮੈਂ ਕਿਸੇ ਵੀ ਕੰਮ ਦੇ ਵਿੱਚ ਆ ਸਕਾਂ ਤਾਂ ਪਲੀਜ਼ ਜ਼ਰੂਰ ਸਾਡੇ ਨਾਲ ਸੰਪਰਕ ਕਰਨਾ। ਮੇਰਾ ਆਪਣਾ ਸੈੱਲ ਫੋਨ ਨੰਬਰ ਆ 647 287 5654। ਸਾਡੇ ਦਫ਼ਤਰ ਦਾ ਨੰਬਰ ਆ 905 799 3939। ਕਦੋਂ ਮਰਜ਼ੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਤੇ ਸਰ, ਬਰੈਂਪਟਨ ਦੇ ਲਈ ਤੁਹਾਡੀ ਗਵਰਨਮੈਂਟ ਦੇ ਵੱਲੋਂ ਕਾਫੀ ਚੰਗੇ ਕੰਮ ਕੀਤੇ ਜਾ ਰਹੇ ਨੇ, ਆਉਣ ਵਾਲੇ ਕੁਝ ਨਵੇਂ ਪ੍ਰੋਜੈਕਟ ਸਾਂਝੇ ਕਰਨੇ ਚਾਹੋਗੇ?
ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਸਾਰੇ ਅੱਜ ਦੇਖਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਆਪਣੀ ਕਮਿਊਨਿਟੀ ਦੇ ਮੈਂਬਰਸ ਆਏ ਨੇ ਇਸ ਬਾਰਬੀਕਿਊ ਨੂੰ ਸਕਸੈਸਫੁਲ ਕਰਨ ਦੇ ਲਈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਉਹਨਾਂ ਦੀ ਬਦੌਲਤ ਆਪਾਂ ਇੱਥੇ ਖੜੇ ਹਾਂ। ਜਿਹੜੇ ਕਮਿਊਨਿਟੀ ਦੇ ਮੈਂਬਰਸ ਨੇ ਸਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਸਾਡੇ ਵਿੱਚ ਬਲੀਵ ਕੀਤਾ, ਤੇ ਉਹਨਾਂ ਲਈ ਅਸੀਂ ਲਗਾਤਾਰ ਕੰਮ ਕਰਦੇ ਆਵਾਂਗੇ। ਜਦੋਂ ਆਪਾਂ ਗੱਲਾਂ ਕਰ ਰਹੇ ਹਾਂ ਪ੍ਰੋਵਿੰਸ਼ੀਅਲ ਪ੍ਰਾਇਓਰਟੀਜ਼ ਦੀਆਂ, ਬਰੈਂਪਟਨ ਦੇ ਵਿੱਚ ਜਿੰਨੀ ਫੰਡਿੰਗ ਆਈ ਆ ਜਦ ਦੇ ਪ੍ਰੀਮੀਅਰ ਫੋਰਡ ਆਏ ਨੇ, billions and billions of dollars keep pouring into our city, ਤੇ ਉਹਦੇ ਲਈ ਅਸੀਂ ਪ੍ਰੀਮੀਅਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ, ਜੋ ਕਿ ਆਪਣੇ ਡਾਕਟਰਸ ਗ੍ਰੈਜੂਏਟ ਕਰਨਗੇ, ਮੈਡੀਕਲ ਰੈਜ਼ੀਡੈਂਸੀਜ਼ ਇੱਥੇ ਆਪਣੇ ਬਰੈਂਪਟਨ ਦੇ ਵਿੱਚ ਹੋਣਗੀਆਂ। ਅਗਲੇ ਹਫਤੇ ਉਹਦੀ ਪਹਿਲੀ ਕਲਾਸ ਲੱਗਣ ਜਾ ਰਹੀ ਆ। ਬਹੁਤ ਹੀ ਵੱਡਾ ਮਾਈਲਸਟੋਨ ਆ ਬਰੈਂਪਟਨ ਲਈ ਵੀ ਜਿਹੜੇ next generation of doctors ਨੇ, ਉਹ ਇੱਥੇ ਆਪਣੇ ਬਰੈਂਪਟਨ ਦੇ ਵਿੱਚੋਂ ਪੜ੍ਹ ਲਿਖ ਕੇ ਅੱਗੇ ਵਧਣਗੇ। ਸੋ ਬਰੈਂਪਟਨ ਦੀ ਬਹੁਤ ਵੱਡੀ ਪ੍ਰਾਪਤੀ ਆ। ਬਰੈਂਪਟਨ ਦੇ ਸੈਕੰਡ ਹਸਪੀਟਲ ਦੀ ਜਿਹੜੀ ਕੰਸਟਰਕਸ਼ਨ ਆ, ਉਹ ਸ਼ੁਰੂ ਹੋ ਚੁੱਕੀ ਆ। ਬੜੀ ਜਲਦੀ ਬਰੈਂਪਟਨ ਦਾ ਦੂਸਰਾ ਹਸਪੀਟਲ ਵੀ ਤਿਆਰ ਹੋ ਜਾਊਗਾ ਤੇ ਨੈਕਸਟ ਵੀਕ ਵੈਂਸਡੇ ਸਾਡੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਵੱਲੋਂ ਇੱਕ ਬਹੁਤ ਵੱਡੀ ਨਿਊਜ਼ ਰਿਲੀਜ਼ ਕੀਤੀ ਜਾਣੀ ਆ ਹਾਈਵੇ 413 ਬਾਰੇ। ਉਹਦੇ ਕੰਸਟਰਕਸ਼ਨ ਡੀਟੇਲਸ ਦਿੱਤੇ ਜਾਣੇ ਆ ਵੀ ਉਹਦਾ ਪ੍ਰੋਜੈਕਟ ਕਦੋਂ ਸ਼ੁਰੂ ਹੋਣਾ ਆ। ਸੋ ਜਿੰਨੇ ਸਾਡੇ ਵਾਅਦੇ ਕੀਤੇ ਹੋਏ, ਅਸੀਂ ਉਹਨਾਂ ਦੇ ਉੱਤੇ ਖੜੇ ਆ, ਉਹਨਾਂ ਦੇ ਪੂਰੇ ਕਰਾਂਗੇ ਅਤੇ ਉੱਥੇ ਤੱਕ ਨਹੀਂ, ਉਦੋਂ ਵੱਧ ਵੀ ਅਸੀਂ ਕਰਾਂਗੇ।
ਐਮਪੀਪੀ ਹਰਦੀਪ ਗਰੇਵਾਲ ਜੀ ਦੇ ਫਾਦਰ ਸਾਹਿਬ ਸਰਦਾਰ ਜਗਦੀਸ਼ ਗਰੇਵਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you so much.
ਤੇ ਸਰ, ਹਰਦੀਪ ਗਰੇਵਾਲ ਜੀ ਵੱਲੋਂ ਅੱਜ ਬਾਰਬੀਕਿਊ ਕਰਵਾਇਆ ਗਿਆ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ, ਇੰਨਾ ਪਿਆਰ ਮਿਲ ਰਿਹਾ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਵਾਰ ਜਿਹੜੀ ਸਾਰੀ ਮਿਹਨਤ ਸੀਗੀ, ਹਰਦੀਪ ਗਰੇਵਾਲ ਦੀ ਸੀਗੀ। To be honest with you, ਇਸ ਵਾਰ ਮੇਰੇ ਵੱਲੋਂ ਕੋਈ ਆਪਣੇ ਤੌਰ ਦੇ ਉੱਤੇ ਨਹੀਂ ਕੁਝ ਵੀ ਕੀਤਾ ਗਿਆ। ਸੋ ਹੁਣ he is grown up and he is well connected with the community. ਇਹ ਸਾਰਾ ਉਹਨਾਂ ਦਾ ਹੀ ਉਪਰਾਲਾ, ਬੱਚਿਆਂ ਦਾ ਉਪਰਾਲਾ ਹੈ ਤੇ ਮੈਨੂੰ ਵੀ ਦੇਖ ਕੇ, ਮੈਂ ਤਾਂ ਇੱਕ ਐਜ਼ ਏ ਮਹਿਮਾਨ ਦੇ ਤੌਰ ਤੇ ਅੱਜ ਸ਼ਾਮਲ ਹੋਇਆ, ਸੋ ਚੰਗਾ ਲੱਗਿਆ। ਬਾਕੀ ਜਿਹੜੇ ਕਮਿਊਨਿਟੀ ਦੇ ਸਾਡੇ ਜਿਹੜੇ ਪੁਰਾਣੇ ਹੁਣ ਤੱਕ ਦੇ ਪਰਿਵਾਰ ਦੇ ਸਪੋਰਟਰ ਨੇ, ਉਹ ਸਾਰੇ ਅੱਜ ਇੱਥੇ ਆਏ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਵਧੀਆ ਲੱਗਿਆ। ਔਰ ਕੁਝ ਭੈਣ ਭਰਾਵਾਂ ਦੇ ਆਪਣੇ ਇਸ਼ੂਜ਼ ਵੀ ਉਹਨਾਂ ਨੇ ਡਿਸਕਸ ਕੀਤੇ, ਉਹਨਾਂ ਉੱਤੇ ਵੀ ਕੰਮ ਕਰਨ ਦੀ ਜ਼ਰੂਰਤ ਹੈ। ਕੁਝ ਚੰਗੇ ਸੁਝਾਅ ਵੀ ਦਿੱਤੇ। ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਵੀ ਕੀਤਾ ਕਿ ਜਦ ਵੀ ਹਰਦੀਪ ਨੂੰ ਕਾਲ ਕਰਦੇ ਆ ਤਾਂ ਉਹ ਸਾਡੀ ਕਾਲ ਆਨਸਰ ਕਰਦਾ ਤੇ ਨਾਲ ਦੀ ਨਾਲ ਸਾਡਾ ਕੰਮ ਵੀ ਕਰਾ ਕੇ ਦਿੰਦਾ। ਸੋ ਜਦੋਂ ਆਪਣੇ ਕਿਸੇ ਔਲਾਦ ਦੀ ਕੋਈ ਤਾਰੀਫ ਕਰਦਾ ਆ ਕੇ, ਚੰਗਾ ਲੱਗਦਾ। ਸੋ ਅੱਜ ਇਹ ਜੋ ਵੀ ਇਕੱਠ ਹੋਇਆ, ਜੋ ਤੁਸੀਂ ਸਾਰੇ ਆਏ ਤੇ ਭੈਣ ਭਰਾ ਜਿਹੜੇ ਆਏ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਮਿਨਿਸਟਰ ਆਫ ਟਰਾਂਸਪੋਰਟੇਸ਼ਨ ਪ੍ਰਭਮੀਤ ਸਰਕਾਰੀਆ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। Thank you so much for the opportunity.
ਤੇ ਸਰ, ਅੱਜ ਹਰਦੀਪ ਗਰੇਵਾਲ ਜੀ ਵੱਲੋਂ ਬਾਰਬੀਕਿਊ ਇੱਥੇ ਆਯੋਜਨ ਕੀਤਾ ਗਿਆ ਹੈ, ਬਹੁਤ ਸਾਰੇ ਲੋਕ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵੱਡਾ ਇਕੱਠ ਹੋਇਆ ਜੀ, ਇਹਦੇ ਵਿੱਚ ਪਤਾ ਲੱਗਦਾ ਆਪਣੇ ਹਰਦੀਪ ਦਾ ਕਿੰਨਾ ਪਿਆਰ ਹੈਗਾ ਕਮਿਊਨਿਟੀ ਦੇ ਵਿੱਚ। ਸੋ ਅਸੀਂ ਸਵੇਰ ਤੋਂ ਇੱਥੋਂ ਹੈਗੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਆਏ ਆ। It's an opportunity for us to connect with everyone, talk to everybody, understand some of the concerns ਤੇ ਜੋ ਸਾਡੀ ਪ੍ਰੋਗਰੈਸ ਹੈਗੀ ਸਾਲ ਦੀ, ਉਹਨੂੰ ਅਪਡੇਟ ਕਰਨ ਦੇ ਉੱਤੇ। ਸੋ ਅੱਜ ਬਹੁਤ ਵਧੀਆ ਮੌਕਾ ਮਿਲਿਆ ਇਸ ਚੀਜ਼ ਦੇ ਉੱਤੇ।
ਤੇ ਸਰ, ਬਰੈਂਪਟੋਨੀਅਨਸ ਦੀ ਗੱਲ ਕਰੀਏ, ਇਸ ਸਮੇਂ ਉਹਨਾਂ ਨੂੰ ਕਿਹੜਾ ਇਸ਼ੂ ਹੈ ਜਿਹੜਾ ਸਭ ਤੋਂ ਵੱਧ ਫੇਸ ਕਰਨਾ ਪੈ ਰਿਹਾ?
ਅੱਜ ਜੀ ਅਸੀਂ ਸਭ ਤੋਂ ਵੱਧ ਜਿਹੜੀ ਕੁਐਸਚਨ ਆਈ ਸੀ ਸਾਨੂੰ ਹਾਈਵੇ 413 ਦੇ ਉੱਤੇ, ਗ੍ਰਿਡਲੌਕ ਉੱਤੇ, ਹਸਪੀਟਲ ਦੀ ਅਪਡੇਟ ਐਂਡ ਸਾਨੂੰ ਨਾਲ ਦੀ ਨਾਲ ਜੋ ਕ੍ਰਾਈਮ ਕਾਫੀ ਇੱਥੇ ਵੱਧ ਚੁੱਕਾ, ਸੋ ਉਸ ਦੇ ਵਿੱਚ ਸਾਡੀਆਂ ਅਪਡੇਟ ਸੀਗੀਆਂ ਅਤੇ ਨਾਲ ਦੀ ਨਾਲ ਹੋਰ ਵੀ ਅਸੀਂ ਜੋ ਕਰ ਸਕਦੇ ਹਾਂ, ਖਾਸ ਕਰਕੇ ਫੈਡਰਲ ਗਵਰਨਮੈਂਟ ਨੂੰ ਹੋਰ ਅਪੀਲ ਕਰਦੇ, ਜਿਵੇਂ ਕਿ ਡਗ ਫੋਰਡ ਨੇ ਮਾਰਕ ਕਾਰਨੀ ਨੂੰ ਕੀਤਾ ਸੀ ਵੀ ਲਾਅ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਹੋਰ ਸਖਤੀ ਕੀਤੀ ਜਾਵੇ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਗਰੇਵਾਲ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਐਨੂਅਲ ਕਮਿਊਨਿਟੀ ਬਾਰਬੀਕਿਊ ਅੱਜ ਆਰਗੇਨਾਈਜ਼ ਕੀਤਾ ਤੇ ਕਮਿਊਨਿਟੀ ਕਾਫੀ ਵੱਡੇ ਨੰਬਰ ਦੇ ਵਿੱਚ ਇੱਥੇ ਆਈ ਹੈ। That speaks volume ਕਿ ਗਰੇਵਾਲ ਸਾਹਿਬ ਵਧੀਆ ਕੰਮ ਕਰ ਰਹੇ ਆ ਕਮਿਊਨਿਟੀ ਦੇ ਵਿੱਚ, ਇੱਕ ਟਾਇਰਲੈਸ ਐਡਵੋਕੇਟ, ਸਟਰੋਂਗ ਵੌਇਸ ਜਿਹੜੀ ਬਰੈਂਪਟਨ ਦੀ ਹੈਗੀ ਆ ਐਂਡ ਆਲਵੇਜ਼ ਮੇਕਿੰਗ ਸ਼ੋਰ ਕਿ ਜਿਹੜਾ ਬਰੈਂਪਟਨ ਨੂੰ ਉਹਦਾ ਬਣਦਾ ਫੇਅਰ ਸ਼ੇਅਰ ਮਿਲੇ। ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਦੋਂ ਇਹ ਇਕੱਲੇ ਬਾਰਬੀਕਿਊ ਹਮੇਸ਼ਾ ਗੱਲ ਕਰਦੇ ਕਿ not only ਇੱਕ ਵਧੀਆ ਓਪਰਚੁਨਿਟੀ ਹੁੰਦੀ ਕਨੈਕਟ ਕਰਨ ਦੀ, ਆਪਣੇ ਜਿਹੜੇ ਬੌਂਡ ਸਟਰੈਂਥਨ ਕਰਨ ਦੀ, ਨਾਲ ਦੀ ਨਾਲ ਜਿਹੜੇ ਆਪਾਂ ਕੰਮ ਕੀਤੇ ਆ ਤੇ ਲੋਕਾਂ ਦੀ ਫੀਡਬੈਕ ਲੈਣੀ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਕਈ ਵਾਰ ਸਾਰਾ ਸਾਲ ਆਪਾਂ ਨੂੰ ਨਹੀਂ ਮੌਕਾ ਮਿਲਦਾ। ਸੋ ਇਹ ਵਧੀਆ ਓਪਰਚੁਨਿਟੀ ਹੁੰਦੀ ਕਿ ਲੋਕ ਇੱਥੇ ਆ ਕੇ ਮਿਲਦੇ ਆ ਤੇ ਨਾਲ ਦੀ ਨਾਲ ਆਪਣੀ ਫੀਡਬੈਕ ਸ਼ੇਅਰ ਕਰਦੇ ਆ। ਬਟ ਕਾਫੀ ਪੋਜ਼ਿਟਿਵ ਫੀਡਬੈਕ ਜਿਹੜੀ ਸ਼ੇਅਰ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ, ਜਿਹੜੇ ਆਪਾਂ ਕੰਮ ਬਰੈਂਪਟਨ ਦੇ ਵਿੱਚ ਕੀਤੇ ਆ, ਚਾਹੇ ਉਹ ਆਪਾਂ ਹਸਪੀਟਲ ਦੀ ਗੱਲ ਕਰਦੇ ਆ ਜਿਹਦੀ ਕੰਸਟਰਕਸ਼ਨ ਸਟਾਰਟ ਹੋ ਚੁੱਕੀ ਆ, ਚਾਹੇ ਮੈਡੀਕਲ ਯੂਨੀਵਰਸਿਟੀ ਦੀ ਗੱਲ ਕਰਦੇ ਆ which is set to open next month, ਚਾਹੇ ਹਾਈਵੇ 413 ਦੀ ਗੱਲ ਕਰਦੇ ਆ ਜਿਹੜਾ ਆਪਣਾ ਬਹੁਤ ਜਲਦੀ ਆਪਾਂ ਉਹਦੀ ਗਰਾਊਂਡ ਬ੍ਰੇਕਿੰਗ ਕਰ ਰਹੇ ਆ। ਸੋ ਜਿੰਨੇ ਵੀ ਜਿਹੜੇ ਇੰਪੋਰਟੈਂਟ ਪ੍ਰੋਜੈਕਟ ਹੈਗੇ ਆ, ਕਮਿਊਨਿਟੀ ਕਾਫੀ ਅਪਰੀਸ਼ੀਏਟ ਕਰਦੀ ਆ ਕਿ ਬਰੈਂਪਟਨ ਨੂੰ ਹਮੇਸ਼ਾ ਇਗਨੋਰ ਕੀਤਾ ਜਾਂਦਾ ਸੀ ਤੇ ਹੁਣ ਬਰੈਂਪਟਨ ਨੂੰ ਜਿਹੜਾ ਬਣਦਾ ਫੇਅਰ ਸ਼ੇਅਰ ਮਿਲ ਰਿਹਾ ਜੀ।
ਪਹਿਲਾਂ ਤਾਂ ਮੈਂ ਸਮਝਦਾ ਕਿ ਸਾਡੇ ਲਈ, ਕਮਿਊਨਿਟੀ ਲਈ, ਭਾਈਚਾਰੇ ਦੇ ਲਈ ਹਮੇਸ਼ਾ ਹੀ ਜਦੋਂ ਵੀ ਕੋਈ ਪੋਲੀਟੀਕਲ ਜਾਂ ਪਰਸਨਲ ਜਾਂ ਪ੍ਰਾਈਵੇਟ ਕਿਸੇ ਵੀ ਤਰ੍ਹਾਂ ਦੇ ਫੰਕਸ਼ਨਸ ਹੁੰਦੇ ਨੇ, ਉਹਨਾਂ ਦੇ ਵਿੱਚ ਗੈਦਰਿੰਗਸ ਜਦੋਂ ਹੁੰਦੀਆਂ ਤਾਂ ਪਰਿਵਾਰਾਂ ਨੂੰ ਮਿਲ ਕੇ, ਦੋਸਤਾਂ ਨੂੰ ਮਿਲ ਕੇ, ਇੱਕ ਵੈਸੇ ਹੀ ਆਪਣੇ ਆਪ 'ਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੈਸੇ ਹੀ ਬੜਾ ਨਾ ਲੋਕਾਂ ਦੇ ਵਿੱਚ ਡਿਪਰੈਸ਼ਨ ਜਿਹੀ ਆ, ਸੋ ਜਦੋਂ ਆਪਾਂ ਮਿਲਦੇ ਗਿਲਦੇ ਹਾਂ, ਤੁਹਾਨੂੰ ਇਨਕਰੇਜਮੈਂਟ ਮਿਲਦੀ ਆ। ਤੇ ਦੂਸਰੀ ਗੱਲ, ਪੋਲੀਟੀਕਲ ਤੌਰ ਦੇ ਉੱਤੇ ਹਰਦੀਪ ਗਰੇਵਾਲ ਬਰੈਂਪਟਨ ਈਸਟ ਤੋਂ ਐਮਪੀਪੀ ਦੇ ਤੌਰ ਦੇ ਉੱਤੇ ਜੋ ਸੇਵਾਵਾਂ ਨਿਭਾ ਰਹੇ ਨੇ, ਸੋ ਉਹਨਾਂ ਦੇ ਇਸ ਇਕੱਠ ਦੇ ਲਈ ਅਸੀਂ ਉਹਨਾਂ ਨੂੰ ਜਿੱਥੇ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ, ਸ਼ੁਭਕਾਮਨਾਵਾਂ ਦਿੰਦੇ ਹਾਂ, ਉੱਥੇ ਬੀਇੰਗ ਇਨ ਮੀਡੀਆ ਸਾਡੀ ਮੈਨੂੰ ਲੱਗਦਾ ਹੁੰਦਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੰਟਰੈਕਟ ਹੋਈਏ, ਲੋਕਾਂ ਨੂੰ ਵੀ ਮਿਲੀਏ, ਪਬਲਿਕ ਨਾਲ ਗੱਲਬਾਤ ਕਰੀਏ ਜਾਂ ਪੋਲੀਟੀਸ਼ੀਅਨਸ ਨੂੰ ਆ ਕੇ ਉਹਨਾਂ ਦੇ ਵਿਚਾਰ ਜਾਂ ਉਹਨਾਂ ਦੇ ਕੰਸਰਨ ਜਿਹੜੇ ਨੇ ਉਹਨਾਂ ਤੱਕ ਪਹੁੰਚਦੇ ਕੀਤੇ ਜਾਣ। ਬਸ ਇਹੀ ਇੱਕ ਸਬੱਬ ਬਣਦਾ, ਉਹਦੇ ਲਈ ਅਸੀਂ ਅੱਜ ਪਹੁੰਚੇ ਹਾਂ। ਤੇ ਇੱਕ ਵਾਰੀ ਫਿਰ ਹਰਦੀਪ ਗਰੇਵਾਲ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਰੈਂਪਟਨ ਈਸਟ ਦੇ ਸਾਰੇ ਜਿੰਨੇ ਵੀ ਰੈਜ਼ੀਡੈਂਟਸ ਨੇ, ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਉਮੀਦ ਕਰਦੇ ਹਾਂ ਹਰਦੀਪ ਹੋਰੀ ਜੋ ਉਹਨਾਂ ਦੇ ਰੈਜ਼ੀਡੈਂਟਸ ਦੀਆਂ ਰਿਕੁਆਇਰਮੈਂਟਸ ਨੇ ਜਾਂ ਜੋ ਉਮੀਦਾਂ ਨੇ, ਉਹਨਾਂ ਤੇ ਖਰੇ ਉਤਰਨਗੇ।
ਤੇ ਸਰ, ਅੱਜ ਦੇ ਇਸ ਬਾਰਬੀਕਿਊ ਇਵੈਂਟ ਤੇ ਤੁਸੀਂ ਪਹੁੰਚੇ ਹੋਏ ਹੋ, ਕਾਫੀ ਰੌਣਕਾਂ ਲੱਗੀਆਂ, ਕੀ ਕਹਿਣਾ ਚਾਹੋਗੇ?
ਜੀ, ਹਰਦੀਪ ਜੀ ਬਹੁਤ ਅੱਛਾ ਕੰਮ ਕਰ ਰਹੇ ਹੈ। ਬੜੇ ਫੇਮਸ, ਬੜੇ ਪਿਆਰੇ ਲੀਡਰ ਨੇ ਔਰ ਯੰਗ ਨੇ, ਬੜਾ ਫਿਊਚਰ ਹੈ ਇਹਨਾਂ ਦਾ ਔਰ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ ਤੇ ਬੜਾ ਕਮਾਲ ਦਾ ਇਵੈਂਟ ਹੈ। ਬਹੁਤ ਮਜ਼ਾ ਆ ਰਿਹਾ ਹੈ, ਬੜਾ ਇੰਜੋਏ ਕਰ ਰਹੇ ਹੈ and God bless him. Thank you.
ਹਾਂਜੀ, ਬਹੁਤ ਵਧੀਆ ਬਾਰਬੀਕਿਊ ਰੱਖਿਆ ਜੀ ਇਹਨਾਂ ਨੇ। ਇਹ ਹਰ ਸਾਲ ਹੀ ਬਹੁਤ ਵਧੀਆ ਆਰਗੇਨਾਈਜ਼ ਕਰਦੇ ਆ ਤੇ he is actually very humble politician, I would say, from Brampton East, and I think so he is the best politician out here. ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਕੁਝ ਸੀਗਾ, ਬੱਚਿਆਂ ਲਈ ਵੀ ਬਹੁਤ ਕੁਝ ਸੀਗਾ। ਨੈਕਸਟ ਈਅਰ ਵੀ ਆਰਗੇਨਾਈਜ਼ ਇਹ ਕਰਨਗੇ ਤੇ I think so it will be bigger and better.
ਤੇ ਅਰੇਂਜਮੈਂਟ ਸਾਰੇ ਵਧੀਆ ਲੱਗੇ, ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਅਰੇਂਜਮੈਂਟ ਬਹੁਤ ਵਧੀਆ ਸੀ ਇਹਨਾਂ ਦਾ। ਹਰ ਸਾਲ ਦੀ ਤਰ੍ਹਾਂ ਇਹਨਾਂ ਦਾ ਬਹੁਤ ਵਧੀਆ ਅਰੇਂਜਮੈਂਟ ਸੀਗਾ। ਲਾਸਟ ਈਅਰ ਇਹਨਾਂ ਨੇ ਗੌਰ ਮੈਡੋਜ਼ ਤੇ ਕੀਤਾ ਸੀਗਾ ਤੇ ਇਸ ਈਅਰ ਇਹ ਇੱਥੇ ਕੀਤਾ ਇਹਨਾਂ ਨੇ ਤੇ I think so he will do it bigger and better.
ਤੇ ਉਮੀਦ ਹੈ ਤੁਹਾਨੂੰ ਵੀ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਐਮਪੀਪੀ ਹਰਦੀਪ ਗਰੇਵਾਲ ਨੇ ਖੁਦ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਜੋ ਇੱਥੇ ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ। ਅੱਜ ਦੇ ਵੀ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।